ਹੈਲੋ ਦੋਸਤੋ, Best Future Education ਚੈਨਲ ਵਿੱਚ ਤੁਹਾਡਾ ਸਵਾਗਤ ਹੈ। ਉਹਨਾਂ ਦੋਸਤਾਂ ਲਈ ਗੁੱਡ ਨਿਊਜ਼ ਜਿਨ੍ਹਾਂ ਨੂੰ ਜੋ ਗਰੁੱਪ ਡੀ ਦੀਆਂ ਪੋਸਟਾਂ ਦਾ ਇੰਤਜ਼ਾਰ ਸੀ, ਕਿਉਂਕਿ ਕਾਫੀ ਲੰਬੇ ਸਮੇਂ ਬਾਅਦ ਪੰਜਾਬ ਅੰਦਰ ਗਰੁੱਪ ਡੀ ਦੀਆਂ ਰੈਗੂਲਰ ਪੋਸਟਾਂ ਤੇ ਜੋ ਭਰਤੀ ਹੋਣ ਜਾ ਰਹੀ ਹੈ। ਤਾਂ ਇਸ ਵੀਡੀਓ ਵਿੱਚ ਤੁਹਾਨੂੰ ਪੂਰੀ ਡਿਟੇਲ ਵਿੱਚ ਜਾਣਕਾਰੀ ਦੇਵਾਂਗੇ ਕਿ ਤੁਹਾਡੀ ਜੋ ਏਜ ਲਿਮਟ ਰਹੇਗੀ, ਕੀ ਤੁਹਾਡੀ ਕੁਆਲੀਫਿਕੇਸ਼ਨ ਰਹੇਗੀ, ਸੈਲਰੀ ਐਂਡ ਤੁਹਾਡਾ ਸਿਲੈਕਸ਼ਨ ਪ੍ਰੋਸੈਸ ਕੀ ਰਹੇਗਾ। ਐਂਡ ਇਸ ਤੋਂ ਇਲਾਵਾ ਤੁਹਾਨੂੰ ਦੱਸ ਦਈਏ, ਸਾਡੇ ਇਸ ਚੈਨਲ ਉੱਪਰ ਤੁਹਾਡਾ ਜੋ ਇਹ ਪੇਪਰ ਲਿਆ ਜਾਣਾ ਹੈ, ਉਸ ਦੀ ਪੂਰੀ ਤਿਆਰੀ ਤੁਹਾਨੂੰ ਇਸ ਚੈਨਲ ਉੱਪਰ ਕਰਵਾਈ ਜਾਵੇਗੀ। ਤਾਂ ਚੈਨਲ ਤੇ ਫਸਟ ਵਾਰ ਵਿਜ਼ਿਟ ਕੀਤਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦੇਣਾ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦੇਣਾ।
ਇਹ ਤੁਸੀਂ ਨੋਟੀਫਿਕੇਸ਼ਨ ਦੇਖ ਰਹੇ ਹੋ, ਤਾਂ ਜੋ ਐਡਵਰਟਾਈਜ਼ਮੈਂਟ ਨੰਬਰ ਹੈ ਦਸ ਦੋ ਹਜ਼ਾਰ ਚੌਵੀ। ਇਹਨਾਂ ਪੋਸਟਾਂ ਨੂੰ ਤੁਸੀਂ ਛੱਬੀ ਅਗਸਤ ਦੋ ਹਜ਼ਾਰ ਚੌਵੀ ਤੋਂ ਲੈ ਕੇ ਚੌਵੀ ਸਤੰਬਰ ਦੋ ਹਜ਼ਾਰ ਚੌਵੀ ਸ਼ਾਮ ਦੇ ਪੰਜ ਵਜੇ ਤੱਕ ਅਪਲਾਈ ਕਰ ਸਕੋਗੇ। ਐਂਡ ਫੀਸ ਭਰਨ ਦੀ ਜੋ ਆਖਰੀ ਮਿਤੀ ਰਹੇਗੀ ਸਤਾਈ ਸਤੰਬਰ ਦੋ ਹਜ਼ਾਰ ਚੌਵੀ, ਠੀਕ ਹੈ ਜੀ। ਤੁਸੀਂ ਸਤਾਈ ਸਤੰਬਰ ਤੱਕ ਆਪਣੀ ਜੋ ਫੀਸ ਪੇ ਕਰ ਸਕੋਗੇ। ਇਹਨਾਂ ਵਿੱਚ ਜੋ ਦੋ ਤਰ੍ਹਾਂ ਦੀਆਂ ਪੋਸਟਾਂ ਨੇ, ਸੇਵਾਦਾਰ ਅਤੇ ਚੌਕੀਦਾਰ। ਸੇਵਾਦਾਰ ਦੀਆਂ ਜੋ ਟੋਟਲ ਇੱਕ ਸੌ ਪੰਜਾਹ ਪੋਸਟਾਂ ਨੇ। ਅੱਗੇ ਇਹਨਾਂ ਨੂੰ ਜੋ ਕੈਟਾਗਰੀ ਅਨੁਸਾਰ ਡਿਵਾਈਡ ਕੀਤਾ ਗਿਆ ਹੈ, ਜਨਰਲ ਕੈਟਾਗਰੀ ਵਿੱਚ ਟੋਟਲ ਜੋ ਤਰਵੰਜਾ ਪੋਸਟਾਂ ਨੇ, ਇਹਨਾਂ ਵਿੱਚ ਜੋ ਪੰਦਰਾਂ ਪੋਸਟਾਂ ਜੋ ਫੀਮੇਲ ਕੈਂਡੀਡੇਟ ਲਈ ਰਿਜ਼ਰਵ ਨੇ। ਈ ਡਬਲਯੂ ਐਸ ਤੇਰਾਂ ਪੋਸਟਾਂ ਨੇ, ਤਿੰਨ ਜੋ ਫੀਮੇਲ ਕੈਂਡੀਡੇਟ ਲਈ। ਐਸ ਸੀ ਐਮ ਬੀ ਤੇਰਾਂ ਪੋਸਟਾਂ, ਪੰਜ ਜੋ ਫੀਮੇਲ ਕੈਂਡੀਡੇਟ ਲਈ। ਐਸ ਸੀ ਆਰ ਓ ਤੇਰਾਂ ਪੋਸਟਾਂ, ਪੰਜ ਪੋਸਟਾਂ ਫੀਮੇਲ ਕੈਂਡੀਡੇਟ ਲਈ। ਬੀ ਸੀ ਤੇਰਾਂ ਪੋਸਟਾਂ, ਪੰਜ ਪੋਸਟਾਂ ਫੀਮੇਲ ਕੈਂਡੀਡੇਟ ਲਈ। ਐਕਸ ਸਰਵਿਸਮੈਨ ਜਨਰਲ ਤੇਰਾਂ ਪੋਸਟਾਂ, ਪੰਜ ਜੋ ਫੀਮੇਲ ਕੈਂਡੀਡੇਟ ਲਈ। ਐਕਸ ਸਰਵਿਸਮੈਨ ਐਸ ਸੀ ਐਮ B ਚਾਰ ਪੋਸਟਾਂ, ਐਕਸ ਸਰਵਿਸਮੈਨ ਐਸ ਸੀ ਆਰ ਓ ਤਿੰਨ ਪੋਸਟਾਂ, ਐਕਸ ਸਰਵਿਸਮੈਨ ਬੀ ਸੀ ਚਾਰ ਪੋਸਟਾਂ, ਸਪੋਰਟਸ ਜਨਰਲ ਤਿੰਨ ਪੋਸਟਾਂ, ਇੱਕ ਪੋਸਟ ਜੋ ਫੀਮੇਲ ਕੈਂਡੀਡੇਟ ਲਈ। ਸਪੋਰਟਸ ਐਸ ਸੀ ਐਮ ਬੀ ਇੱਕ ਪੋਸਟ, ਸਪੋਰਟਸ ਐਸ ਸੀ ਆਰ ਓ ਇੱਕ ਪੋਸਟ। ਫਿਜ਼ੀਕਲ ਹੈਂਡੀਕੈਪ ਦੀਆਂ ਜੋ ਪੋਸਟਾਂ ਟੋਟਲ ਨੌ ਨੇ। ਅੱਗੇ ਇਹਨਾਂ ਨੂੰ ਜੋ ਕੈਟਾਗਰੀ ਅਨੁਸਾਰ ਡਿਵਾਈਡ ਕੀਤਾ ਗਿਆ ਹੈ, ਤੁਸੀਂ ਚੈੱਕ ਕਰ ਸਕਦੇ ਹੋ। ਐਂਡ ਜੋ ਫਰੀਡਮ ਫਾਈਟਰ ਦੀਆਂ ਜੋ ਸੱਤ ਪੋਸਟਾਂ ਨੇ ਐਂਡ ਟੋਟਲ ਜੋ ਡੇਢ ਸੌ ਪੋਸਟਾਂ ਨੇ, ਇਹਨਾਂ ਵਿੱਚ ਜੋ ਫੀਮੇਲ ਕੈਂਡੀਡੇਟ ਲਈ ਰਿਜ਼ਰਵ ਪੋਸਟਾਂ ਬਿਆਲੀ ਨੇ। ਅੱਗੇ ਜੋ ਚੌਕੀਦਾਰ ਪੋਸਟ ਹੈ, ਇਸ ਵਿੱਚ ਜੋ ਜਨਰਲ ਕੈਟਾਗਰੀ ਲਈ ਜੋ ਛੇ ਪੋਸਟਾਂ ਨੇ, ਇੱਕ ਜੋ ਫੀਮੇਲ ਕੈਂਡੀਡੇਟ ਲਈ। ਈ ਡਬਲਯੂ ਐਸ ਲਈ ਇੱਕ ਪੋਸਟ ਹੈ। ਐਸ ਸੀ ਐਮ ਬੀ ਦੋ ਪੋਸਟਾਂ, ਇੱਕ ਜੋ ਫੀਮੇਲ ਕੈਂਡੀਡੇਟ ਲਈ। ਐਸ ਸੀ ਆਰ ਓ ਇੱਕ ਪੋਸਟ ਹੈ। ਬੀ ਸੀ ਕੈਂਡੀਡੇਟ ਲਈ ਜੋ ਦੋ ਪੋਸਟਾਂ ਨੇ। ਐਕਸ ਸਰਵਿਸਮੈਨ ਜਨਰਲ ਤਿੰਨ ਪੋਸਟਾਂ, ਇੱਕ ਫੀਮੇਲ ਕੈਂਡੀਡੇਟ ਲਈ ਰਿਜ਼ਰਵ ਹੈ। ਐਕਸ ਸਰਵਿਸਮੈਨ ਐਸ ਸੀ ਐਮ B ਇੱਕ ਪੋਸਟ, ਸਪੋਰਟਸ ਜਨਰਲ ਇੱਕ ਪੋਸਟ, ਫਿਜ਼ੀਕਲ ਹੈਂਡੀਕੈਪ ਕੈਂਡੀਡੇਟ ਇਹਨਾਂ ਲਈ ਜੋ ਤਿੰਨ ਪੋਸਟਾਂ ਨੇ, ਤੁਸੀਂ ਕੈਟਾਗਰੀ ਅਨੁਸਾਰ ਚੈੱਕ ਕਰ ਸਕਦੇ ਹੋ। ਐਂਡ ਫਰੀਡਮ ਫਾਈਟਰ ਦੋ ਪੋਸਟਾਂ, ਮਤਲਬ ਕਿ ਟੋਟਲ ਜੋ ਬਾਈ ਪੋਸਟਾਂ ਨੇ, ਇਹਨਾਂ ਵਿੱਚ ਚਾਰ ਜੋ ਫੀਮੇਲ ਕੈਂਡੀਡੇਟ ਲਈ ਰਿਜ਼ਰਵ ਪੋਸਟਾਂ ਨੇ। ਐਂਡ ਵਿੱਦਿਅਕ ਯੋਗਤਾ ਦੀ ਗੱਲ ਕਰੀਏ ਤਾਂ ਇਹਨਾਂ ਪੋਸਟਾਂ ਲਈ ਜੋ ਤੁਹਾਡੀ ਅੱਠਵੀਂ ਪਾਸ ਹੋਣੀ ਲਾਜ਼ਮੀ ਹੈ, ਤੁਸੀਂ ਪੰਜਾਬੀ ਪੜ੍ਹੇ ਹੋਣੇ ਚਾਹੀਦੇ ਹੋ।
ਜੋ ਤੁਹਾਡੀ ਸੈਲਰੀ ਰਹੇਗੀ, ਇਹ ਤੁਹਾਡੀ ਮੁੱਢਲੀ ਸੈਲਰੀ ਅਠਾਰਾਂ ਹਜ਼ਾਰ ਰੁਪਇਆ ਰਹੇਗੀ। ਏਜ ਲਿਮਟ ਦੀ ਗੱਲ ਕਰੀਏ ਤਾਂ ਤੁਹਾਡੀ ਜੋ ਏਜ ਲਿਮਟ ਇੱਕ ਜਨਵਰੀ ਦੋ ਹਜ਼ਾਰ ਚੌਵੀ ਤੋਂ ਕਾਊਂਟ ਕੀਤੀ ਜਾਣੀ ਹੈ, ਜੋ ਕਿ ਘੱਟੋ ਘੱਟ ਸੋਲਾਂ ਤੋਂ ਪੈਂਤੀ ਸਾਲ ਤੱਕ ਹੋਣੀ ਚਾਹੀਦੀ ਹੈ। ਠੀਕ ਹੈ ਜੀ, ਮਤਲਬ ਕਿ ਸੋਲਾਂ ਤੋਂ ਪੈਂਤੀ ਸਾਲ ਤੱਕ ਦੇ ਕੈਂਡੀਡੇਟ ਇਹਨਾਂ ਪੋਸਟਾਂ ਨੂੰ ਅਪਲਾਈ ਕਰ ਸਕਦੇ ਨੇ। ਬਟ ਜੋ ਵੀ candidate S C and B C category ਨਾਲ ਸੰਬੰਧ ਰੱਖਦੇ ਨੇ, ਉਹਨਾਂ ਨੂੰ ਪੰਜ ਸਾਲ ਤੱਕ ਦੀ ਛੋਟ ਹੈ, ਮਤਲਬ ਕਿ ਉਹ ਸੋਲਾਂ ਤੋਂ ਚਾਲੀ ਸਾਲ ਤੱਕ ਦੇ ਕੈਂਡੀਡੇਟ ਇਹਨਾਂ ਪੋਸਟ ਨੂੰ ਅਪਲਾਈ ਕਰ ਸਕਦੇ ਨੇ। ਐਂਡ ਜੋ ਐਕਸ ਸਰਵਿਸਮੈਨ ਕੈਂਡੀਡੇਟ ਨੇ, ਉਹ ਪੰਤਾਲੀ ਸਾਲ ਤੱਕ ਦੀ ਏਜ ਤੱਕ ਦੇ ਅਪਲਾਈ ਕਰ ਸਕਦੇ ਨੇ ਇਹਨਾਂ ਪੋਸਟਾਂ ਨੂੰ। ਇਹਨਾਂ ਪੋਸਟਾਂ ਲਈ ਜੋ ਫੀਸ ਰਹੇਗੀ, ਹਜ਼ਾਰ ਰੁਪਿਆ ਜਨਰਲ ਕੈਟੇਗਰੀ ਲਈ, S C, B C and E W S ਲਈ ਢਾਈ ਸੌ ਰੁਪਿਆ ਐਂਡ ਜੋ ex serviceman and dependent candidate ਨੇ ਦੋ ਸੌ ਰੁਪਿਆ, ਫਿਜ਼ੀਕਲ ਹੈਂਡੀਕੈਪ ਕੈਂਡੀਡੇਟ ਲਈ ਜੋ ਪੰਜ ਸੌ ਰੁਪਿਆ ਫੀਸ ਰਹੇਗੀ। ਜੋ ਤੁਹਾਡਾ ਸਿਲੈਕਸ਼ਨ ਪ੍ਰੋਸੈਸ ਰਹੇਗਾ, ਤੁਹਾਡੇ ਜੋ ਦੋ ਐਗਜ਼ਾਮ ਲਏ ਜਾਣਗੇ, ਇੱਕ ਜੋ ਤੁਹਾਡਾ ਪੰਜਾਬੀ ਕੁਆਲੀਫਾਈਂਗ ਐਗਜ਼ਾਮ ਏ ਰਹੇਗਾ ਐਂਡ ਦੂਜਾ ਜੋ ਮੇਨ ਐਗਜ਼ਾਮ ਰਹੇਗਾ। ਇਸ ਤਰ੍ਹਾਂ ਜੋ ਵੀ ਤੁਹਾਡੇ ਐਗਜ਼ਾਮ ਰਹਿਣਗੇ, ਦੋਨਾਂ ਦੋਨਾਂ ਦੀ ਤਿਆਰੀ ਤੁਹਾਨੂੰ ਸਾਡੇ ਇਸ ਚੈਨਲ ਉੱਪਰ ਕਰਵਾਈ ਜਾਵੇਗੀ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦੇਣਾ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦੇਣਾ। ਧੰਨਵਾਦ।